ਕੀ ਸਿੱਖ ਰੱਖੜੀ ਬੰਨ੍ਹ ਸਕਦੇ ਨੇ? ਇਹ ਸਵਾਲ ਬਹੁਤ ਸਾਰੇ ਲੋਕਾਂ ਦਾ ਆ, ਪਰ ਇਹਦਾ ਜਵਾਬ ਆ ਬਿਲਕੁਲ ਨਹੀਂ। ਰੱਖੜੀ ਸਾਡਾ ਤਿਉਹਾਰ ਨਹੀਂ ਆ। ਜਿਹੜਾ ਹਵਾਲਾ ਦਿੱਤਾ ਜਾਂਦਾ ਨਾ, ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਫੋਟੋ ਦਾ ਦਿੱਤਾ ਜਾਂਦਾ, ਜਿਹਦੇ ਵਿੱਚ ਇੱਕ ਔਰਤ ਬੇਬੇ ਨਾਨਕੀ ਦੇ ਰੂਪ ਵਿੱਚ ਰੱਖੜੀ ਬੰਨ੍ਹ ਰਹੀ ਆ। ਪਰ ਭੋਲਿਓ ਲੋਕੋ, ਬੇਬੇ ਨਾਨਕੀ ਜੀ ਪੰਦਰਾਂ ਸੌ ਅਠਾਰਾਂ ਈਸਵੀ ਨੂੰ ਤੇ ਚੜ੍ਹਾਈ ਕਰ ਗਏ ਸੀ, ਤੇ ਫਿਰ ਮਹਾਰਾਜ ਨੂੰ ਬਜ਼ੁਰਗ ਅਵਸਥਾ ਦੇ ਵਿੱਚ ਕਿਸ ਤਰ੍ਹਾਂ ਉਹ ਰੱਖੜੀ ਬੰਨ੍ਹ ਸਕਦੇ ਆ? ਤੇ ਨਾਲੇ ਇਹਦਾ ਤਿਉਹਾਰ ਹੈ ਰੱਖਿਆ ਦਾ ਬੰਧਨ, ਰਕਸ਼ਾ ਬੰਧਨ, ਮਤਲਬ ਕਿ ਜਿਹੜਾ ਭੈਣ ਭਰਾ ਨੂੰ ਧਾਗਾ ਬੰਨ੍ਹਦੀ, ਉਹਦੇ ਵੰਡੇ ਦੀ ਉਹ ਰੱਖਿਆ ਕਰਦਾ ਹੈ। ਤੇ ਜਿਨ੍ਹਾਂ ਭੈਣਾਂ ਦਾ ਕੋਈ ਭਰਾ ਹੀ ਨਹੀਂ, ਉਹਨਾਂ ਦੀ ਰੱਖਿਆ ਕੌਣ ਕਰੇਗਾ? ਨਹੀਂ, ਖਾਲਸੇ ਲਈ ਹਰੇਕ ਔਰਤ ਮਾਂ ਭੈਣ ਦੇ ਬਰਾਬਰ ਹੈ। ਜਦੋਂ ਅਬਦਾਲੀ ਹਿੰਦੁਸਤਾਨ ਦੀਆਂ ਬਹੁ ਬੇਟੀਆਂ ਨੂੰ ਕੈਦ ਕਰਕੇ ਲਿਜਾਣ ਲੱਗਾ ਸੀ ਨਾ, ਤੇ ਉਦੋਂ ਖਾਲਸੇ ਨੇ ਉਹਨਾਂ ਦੀ ਰੱਖਿਆ ਕੀਤੀ ਸੀ ਬਿਨਾਂ ਉਹਨਾਂ ਦੀ ਜਾਤ ਮਜ਼ਹਬ ਵੇਖ ਕੇ। ਇਸ ਕਰਕੇ ਸਾਡੇ ਧਰਮ ਦੇ ਵਿੱਚ ਰੱਖਿਆ ਦਾ ਜਿਹੜਾ ਰਕਸ਼ਾ ਬੰਧਨ, ਇਹਦਾ ਕੋਈ ਸੰਗਤ ਜੀ ਹੈ ਨਹੀਂ ਮਹੱਤਵ ਹੈਗਾ, ਬਿਲਕੁਲ ਵੀ ਨਹੀਂ। ਅਸੀਂ ਹਰੇਕ ਇਸਤਰੀ ਨੂੰ ਆਪਣੀ ਮਾਂ ਭੈਣ ਸਮਝਦੇ, ਸਤਿਗੁਰਾਂ ਦੀ ਸਾਨੂੰ ਸਿੱਖਿਆ ਹੈ। ਇਸ ਕਰਕੇ ਇਹ ਇੱਕ ਸਮਾਜ ਦਾ ਤਿਉਹਾਰ ਹੈ, ਧਰਮ ਦਾ ਬਿਲਕੁਲ ਨਹੀਂ। ਇਹਨੂੰ ਧਰਮ ਦੇ ਨਾਲ ਨਹੀਂ ਜੋੜਿਆ ਜਾਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ।